ਕਿਉਂਕਿ ਅਸੀਂ ਕਾਰਪੋਰੇਸ਼ਨ ਦੇ ਜਿਹੜੇ ਰੋਡ ਐਕਸੀਡੈਂਟ ਹੁੰਦੇ ਨੇ, ਉਹਨਾਂ ਨੂੰ ਰੋਕਿਆ ਜਾਏ। ਜਿੱਦਣ ਅੱਜ।
ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ ਤੇ ਕਿਹੜੀ ਕਿਹੜੀ
ਦੇਖੋ ਜੀ, ਇਹ ਪੰਜਾਬ ਦਾ ਜਿਹੜਾ ਵਾ ਬਹੁਤ ਹੀ ਅਹਿਮ ਮੁੱਦਾ ਹੈ। ਅਸੀਂ ਜੁਲਾਈ ਤੇਰਾਂ ਨੂੰ ਵੀ, ਪਿਛਲੇ ਮਹੀਨੇ ਆਪਣਾ ਦੋ ਮਹੀਨੇ ਪਹਿਲਾਂ ਵੀ ਇਸ ਚੀਜ਼ ਤੇ ਪ੍ਰੋਟੈਸਟ ਕੀਤਾ ਸੀ। ਅਸੀਂ ਲਾਸਟ ਟਾਈਮ ਵੀ ਭੁੱਖ ਹੜਤਾਲ ਤੇ ਬੈਠੇ ਸੀ, ਇਸ ਵਾਰ ਵੀ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ। ਅੰਮ੍ਰਿਤਸਰ ਦੁਰਗਿਆਣਾ ਮੰਦਿਰ ਜਿੱਥੇ ਟੂਰਿਸਟ ਹੱਬ ਹੈ, ਉਹਦੇ ਅਸੀਂ ਦੋਨੋਂ ਗੇਟਸ ਦੇ ਆਸੇ-ਪਾਸੇ ਵੇਖੀਏ ਤੇ ਕਰੀਬ ਸੌ ਦੇ ਕਰੀਬ ਗਊਆਂ ਹੁੰਦੀਆਂ ਨੇ। ਤੇ ਇਹ ਕੋਈ ਕਿਸੇ ਗਊਸ਼ਾਲਾ ਦੀਆਂ ਗਊਆਂ ਨਹੀਂ ਹੈਗੀਆਂ, ਸੜਕ ਤੇ ਘੁੰਮਣ ਵਾਲੀਆਂ ਗਊਆਂ ਨਹੀਂ ਹੈਗੀਆਂ। ਇਹ ਡੇਅਰੀ ਵਾਲੇ ਜਿਹੜੇ ਆ ਗਊਆਂ ਛੱਡ ਰਹੇ ਨੇ, ਕੂੜਾ ਖਾਣ ਵਾਸਤੇ ਗਊਆਂ ਛੱਡਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਦੁੱਧ ਚੋਂਦੇ ਨੇ, ਫਿਰ ਜੇ ਦੁਬਾਰਾ ਤੋਂ ਸੜਕ ਤੇ ਛੱਡ ਦਿੰਦੇ, ਜੋ ਕਿ ਹਾਦਸੇ ਦਾ ਕਾਰਨ ਬਣਦਾ। ਇਸੇ ਤਰ੍ਹਾਂ ਹੀ ਛੱਬੀ ਜੂਨ ਨੂੰ ਇੱਕ ਨੌਜਵਾਨ ਦੀ ਜਿਹੜੀ ਮੌਤ ਹੁੰਦੀ ਹੈ ਘਰ ਤੋਂ ਵਾਪਸ ਆਉਣ ਲੱਗਿਆਂ, ਪਰਿਵਾਰ ਸਾਡੇ ਨਾਲ ਬੈਠਾ ਵਾ, ਤੇ ਦੋ ਜੁਲਾਈ ਨੂੰ ਡੋ- ਅਹ ਜਿਹੜੇ ਡਾਕਟਰਸ ਨੇ ਉਹ ਉਹਨਾਂ ਨੂੰ ਡੈਥ ਹੋ ਜਾਂਦੀ ਹੈ ਉਹਨਾਂ ਦੀ, ਕਿਉਂਕਿ ਸਿਰ ਦੇ ਵਿੱਚ ਇੰਜਰੀ ਬਹੁਤ ਜ਼ਿਆਦਾ ਸੀ। ਅਸੀਂ ਪੰਜਾਬ ਸਰਕਾਰ ਨੂੰ ਇੱਥੇ ਕਾਫੀ ਸਾਲਾਂ ਤੋਂ ਅਪੀਲ ਕਰਦੇ ਹਾਂ ਕਿ ਪੁਰਾਣੀਆਂ ਸਰਕਾਰਾਂ ਨੇ ਵੀ ਕਾਊ ਸੈਸ ਦੀ ਯੂਟਿਲਾਈਜੇਸ਼ਨ ਜਿਹੜੀ ਹੈ ਪ੍ਰੋਪਰ ਤੌਰ ਤੇ ਨਹੀਂ ਕੀਤੀ। ਹਾਲਾਂਕਿ ਹਜ਼ਾਰਾਂ ਕਰੋੜਾਂ ਹਿਸਾਬ ਦੇ ਨਾਲ ਜਿਹੜਾ ਵਾ ਕਾਊ ਸੈਸ ਇਕੱਠਾ ਕਰ ਰਹੀ ਹੈ ਪੰਜਾਬ ਸਰਕਾਰ। ਕੀ ਸਾਡੀ ਸੇਫਟੀ ਇਹ ਵਾ ਕਿ ਆਮ ਜਨਤਾ ਜਦੋਂ ਘਰੋਂ ਨਿਕਲਦੀ ਹੈ ਜਾਂ ਫਿਰ ਜਦੋਂ ਵਾਪਸ ਆਉਂਦੀ ਹੈ, ਉਹਨਾਂ ਨੂੰ ਪਤਾ ਨਹੀਂ ਵੀ ਅਸੀਂ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ? ਇਹ ਗਵਰਨਮੈਂਟ ਦਾ ਟੋਟਲ ਜਿਹੜਾ ਫੇਲੀਅਰ ਹੈ। ਅਸੀਂ ਕਾਰਪੋਰੇਸ਼ਨ ਨੂੰ ਅਣਗਿਣਤ ਵਾਰ, ਹਜ਼ਾਰਾਂ ਵਾਰ ਜਿਹੜਾ ਇਸ ਚੀਜ਼ ਦੇ ਮੁੱਦੇ ਤੇ ਅਸੀਂ ਧਰਨੇ ਪ੍ਰਦਰਸ਼ਨ ਵੀ ਕਰ ਚੁੱਕੇ ਹਾਂ। ਅੱਜ ਹਾਰ ਕੇ ਅਸੀਂ ਦੁਬਾਰਾ ਤੋਂ ਜਿਹੜੀ ਹੈ ਭੁੱਖ ਹੜਤਾਲ ਕੀਤੀ ਹੈ। ਅੱਜ ਦੀਆਂ ਜਿਹੜੀਆਂ ਸਾਡੀਆਂ ਤਿੰਨ ਮੰਗਾਂ ਨੇ, ਸਭ ਤੋਂ ਪਹਿਲੀ ਮੰਗ ਕਿ ਜਿਹੜੀ ਸਾਡੀ ਭੈਣ ਬੈਠੀ ਹੈ, ਇਹਦਾ ਇੱਕ ਸਾਲ ਦੀ ਬੱਚੀ ਹੈ ਤੇ ਸੱਤ ਸਾਲ ਦਾ ਬੇਟਾ ਵਾ, ਉਹਨਾਂ ਦਾ ਫਿਊਚਰ ਸਿਕਿਉਰ ਕਰੇ ਪੰਜਾਬ ਗਵਰਨਮੈਂਟ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ, ਜੋ ਕਿ ਕੋਈ ਤਰਸ ਦੇ ਆਧਾਰ ਤੇ ਨਾ ਦਿੱਤਾ ਜਾਏ। ਇਹਨਾਂ ਦਾ ਰਾਈਟ ਬਣਦਾ ਵਾ। ਇਹਨਾਂ ਦਾ ਹਸਬੈਂਡ ਗਿਆਰਾਂ ਚੀਜ਼ਾਂ ਦੇ ਕਾਊ ਸੈਸ ਭਰਦਾ ਰਿਹਾ ਵਾ। ਆਪਣਾ ਜਦੋਂ ਆਪਾਂ ਸੀਮੈਂਟ ਦੀ ਬੋਰੀ ਤੇ ਕਾਊ ਸੈਸ ਲੱਗ ਰਿਹਾ ਵਾ, ਆਪਣਾ ਸ਼ਰਾਬ ਦੀ ਬੋਤਲ ਤੇ ਕਾਊ ਸੈਸ ਲੱਗ ਰਿਹਾ, ਟੂ ਵੀਲਰ, ਫੋਰ ਵੀਲਰ, ਹੋਰ ਅਣਗਿਣਤ ਚੀਜ਼ਾਂ ਤੇ ਜਿਹੜਾ ਕਾਊ ਸੈਸ ਲੱਗ ਰਿਹਾ। ਇਸ ਚੀਜ਼ ਵਾਸਤੇ ਅਸੀਂ ਕਾਊ ਸੈਸ ਨਹੀਂ ਭਰ ਰਹੇ ਕਿ ਸਾਡੀ ਜਿਹੜੀ ਫੈਮਿਲੀ ਜਿਹੜੀ ਸਿਕਿਉਰ ਨਾ ਰਵੇ। ਤੇ ਅਸੀਂ ਦੂਸਰੀ ਸਾਡੀ ਮੰਗ ਇਹ ਵਾ ਕਿ ਜਿਹੜੇ ਦੁਰਗਿਆਣਾ ਮੰਦਿਰ ਦੇ ਕੋਲ ਜਿੰਨੀਆਂ ਗਊਆਂ ਨੇ, ਉਹ ਅੱਜ ਦੀ ਅੱਜ ਸਾਰੀਆਂ ਚੁੱਕੀਆਂ ਜਾਣ। ਉਹਦੇ ਨਾਲ ਨਾਲ ਜਿਹੜੇ ਡੇਅਰੀ ਵਾਲੇ ਨੇ, ਇਲੀਗਲ ਡੇਅਰੀ ਵਾਲੇ, ਅਸੀਂ ਪੂਰੇ ਅੰਮ੍ਰਿਤਸਰ ਦੀ ਐਪਲੀਕੇਸ਼ਨ ਲਾਸਟ ਟਾਈਮ ਵੀ ਦਿੱਤੀ ਸੀ ਕਿ ਜਿਹੜੀਆਂ ਡੇਅਰੀਆਂ ਨੇ ਸਾਰੀਆਂ ਸ਼ਹਿਰ ਚੋਂ ਬਾਹਰ ਜਾ ਚੁੱਕੀਆਂ, ਤੇ ਇਹ ਜਿਹੜੇ ਧੜੱਲੇ ਨਾਲ ਕੰਮ ਕਰ ਰਹੇ ਨੇ, ਇਲੀਗਲ ਤਰੀਕੇ ਨਾਲ ਲੋਕਾਂ ਦੇ ਜਾਨਾਂ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਤੇ ਕਾਰਪੋਰੇਸ਼ਨ ਚੁੱਪ ਕਿਉਂ ਆ? ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਉਹ ਸਾਰੇ ਡੇਅਰੀ ਵਾਲੇ ਨੋਟਿਸ ਕੱਢਿਆ ਜਾਏ, ਸਾਰੇ ਨੋਟਿਸ ਦਿੱਤਾ ਜਾਏ ਤੇ ਅੱਜ ਹੀ ਜਿਹੜਾ ਵਾ ਸਾਰੇ ਡੇਅਰੀ ਵਾਲਿਆਂ ਤੇ ਜਿਹੜੀ ਪ੍ਰੋਪਰ ਕਾਰਵਾਈ ਬਣ ਬਣਦੀ ਜਿਹੜੀ ਕੀਤੀ ਜਾਏ ਕਾਰਪੋਰੇਸ਼ਨ ਵੱਲੋਂ, ਫੇਰ ਹੀ ਅਸੀਂ ਉੱਠਾਂਗੇ, ਨਹੀਂ ਤੇ ਅਸੀਂ ਆਪਣਾ ਜਿਹੜਾ ਵਾ ਭੁੱਖ ਹੜਤਾਲ ਸਾਡੀ ਜਾਰੀ ਰਹੇਗੀ।
ਕੀ ਸਮਝਦੇ, ਬਾਰ-ਬਾਰ ਤੋਂ ਉਹੀ ਆਵਾਜ਼ ਚੁੱਕਦੇ, ਤੁਹਾਡਾ ਮਸਲਾ ਕਿਉਂ ਨਹੀਂ ਹੱਲ ਹੁੰਦਾ?
ਸਰ, ਸਭ ਤੋਂ ਵੱਡੀ ਗੱਲ ਇਹ ਵਾ ਵੀ ਇੱਕ ਇਹਦਾ ਇੱਕੋ ਹੀ ਨਿਚੋੜ ਨਿਕਲਦਾ, ਜਿੱਦਾਂ ਪੁਰਾਣੀਆਂ ਸਰਕਾਰਾਂ ਨੇ ਕਰਪਸ਼ਨ ਕੀਤੀ ਆ, ਉਸੇ ਤਰ੍ਹਾਂ ਹੀ ਭਗਵੰਤ ਮਾਨ ਵੀ ਅੰਦਰ ਖਾਤੇ ਕਰਪਸ਼ਨ ਕਰ ਰਿਹਾ। ਮੈਂ ਬਾਹਰ ਬੋਰਡ ਲਾਇਆ ਵੀ ਮੂੰਹ ਤੇ ਇਹਦੇ ਟੇਪ ਲਾਈ ਹੈ ਭਗਵੰਤ ਮਾਨ ਦੇ, ਵੀ ਇਹਨਾਂ ਨੇ ਲੋਕਾਂ ਨੂੰ ਇੰਨਾ ਜ਼ਿਆਦਾ ਬੇਵਕੂਫ ਬਣਾਇਆ। ਸਾਡੇ ਪਸ਼ੂ ਪ੍ਰੇਮੀਆਂ ਨੇ, ਅਸੀਂ ਖੁਦ ਵੋਟਾਂ ਪਾਈਆਂ ਨੇ ਵੀ ਨਵੀਂ ਸਰਕਾਰ ਆਏਗੀ, ਪਸ਼ੂਆਂ ਦੇ ਹਿੱਤ ਵਿੱਚ ਕੰਮ ਕਰੇਗੀ। ਤੁਸੀਂ ਮੈਨੂੰ ਇੱਕ ਬਿਆਨ ਦੱਸ ਦਿਓ ਸੀਐਮ ਸਾਹਿਬ ਦਾ ਆਇਆ ਹੋਇਆ ਵੀ ਅਸੀਂ ਗਊਆਂ ਵਾਸਤੇ ਕੁਝ ਕਰ ਰਹੇ ਹਾਂ ਜਾਂ ਕਾਊ ਸੈਸ ਵਾਸਤੇ ਕੁਝ ਕਰ ਰਹੇ ਹਾਂ। ਅਸੀਂ ਸਾਢੇ ਪੰਜ ਸੌ ਗਊਸ਼ਾਲਾ ਜਿਹੜੀ ਪੂਰੇ ਪੰਜਾਬ 'ਚ ਖੁੱਲ੍ਹਣੀ ਸੀ ਕਾਰਪੋਰੇਸ਼ਨ ਦੀ, ਲੇਕਿਨ ਸਿਰਫ ਅੰਮ੍ਰਿਤਸਰ ਦੇ ਵਿੱਚ ਇੱਕੋ ਹੀ ਖੁੱਲ੍ਹੀ ਹੈ, ਜਿਹੜੀ ਅਸੀਂ ਧਰਨੇ ਲਾ ਲਾ ਕੇ ਕਾ- ਕਾਂਗਰਸ ਦੇ ਟਾਈਮ ਤੇ ਖੁਲਾਈ ਹੈ, ਤੇ ਅਜੇ ਤੱਕ ਦੂਸਰੀ ਕੋਈ ਕਾਰ ਸਰਕਾਰੀ ਗਊਸ਼ਾਲਾ ਨਹੀਂ ਖੁੱਲ੍ਹੀ। ਬਹੁਤ ਵੱਡੀ ਕਰਪਸ਼ਨ ਹੈ ਤੇ ਮੈਂ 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 ਸਮਝਦਾ ਵੀ ਇਹ ਵਾਲੀ ਸਰਕਾਰ ਦੇ ਵਿੱਚ ਜਿੰਨੇ ਉੱਚ ਅਧਿਕਾਰੀ ਨੇ ਤੇ ਈਵਨ ਕਿ ਭਗਵੰਤ ਮਾਨ ਇਸ ਕਰਪਸ਼ਨ ਦੇ ਵਿੱਚ ਇਨਵੋਲਵਡ ਨੇ ਤੇ ਉਹ ਜਵਾਬ ਦੇਣ ਪੰਜਾਬ ਦੀ ਜਨਤਾ।
ਤੁਹਾਡੇ ਕੋਲ ਕਿੰਨੀ ਦੇਰ ਤੱਕ ਇੱਥੇ ਭੁੱਖ ਹੜਤਾਲ ਤੇ ਬੈਠੇ ਰਹੋਗੇ?
ਦੇਖੋ, ਜਿੰਨੀ ਦੇਰ ਤੱਕ ਸਾਡੀ ਭੈਣ ਨੂੰ ਇਨਸਾਫ ਨਹੀਂ ਮਿਲਦਾ, ਜਿੰਨੀ ਦੇਰ ਤੱਕ ਡੇਅਰੀ ਵਾਲੇ ਇਲੀਗਲ ਬਾਹਰ ਨਹੀਂ ਕੱਢੇ ਜਾਂਦੇ ਸ਼ਹਿਰ ਦੇ ਵਿੱਚੋਂ, ਉਹਦੇ ਨਾਲ ਨਾਲ ਜਿੰਨੀ ਦੇਰ ਤੱਕ ਗਊਆਂ ਨਹੀਂ ਚੁੱਕਣਗੇ ਸਾਰੀਆਂ, ਉਨੀ ਦੇਰ ਤੱਕ ਅਸੀਂ ਅੱਜ ਇੱਥੇ ਬੈਠੇ ਹਾਂ। ਕਿਉਂਕਿ ਪਿਛਲੀ ਵਾਰੀ ਸਾਨੂੰ ਕਾਰਪੋਰੇਸ਼ਨ ਦੇ ਉੱਚ ਅਧਿਕਾਰੀ ਵੀ ਆਏ ਸੀ, ਇਹਨਾਂ ਨੇ ਦੋ ਤਿੰਨ ਗੱਡੀਆਂ ਲਿਆ ਕੇ ਡਰਾਮਾ ਕ੍ਰੀਏਟ ਕੀਤਾ, ਇੱਕ ਦੋ ਗਊਆਂ ਚੁੱਕੀਆਂ ਤੇ ਬਾਅਦ ਵਿੱਚ ਫਿਰ ਦੁਬਾਰਾ ਤੋਂ ਕਹਿ ਤਾ ਜੀ ਕਾਰਵਾਈ ਸ਼ੁਰੂ ਹੋ ਗਈ ਹੈ, ਸਵੇਰ ਤੱਕ ਸਾਰੀਆਂ ਚੁੱਕੀਆਂ ਜਾਣਗੀਆਂ। ਇਸ ਵਾਰੀ ਅਸੀਂ ਉਹ ਚੀਜ਼ ਨਹੀਂ ਚਾਹੁੰਦੇ। ਅਸੀਂ ਉਨੀ ਦੇਰ ਤੱਕ ਨਹੀਂ ਉੱਠਾਂਗੇ ਜਿੰਨੀ ਦੇਰ ਤੱਕ ਗਊਆਂ ਨਹੀਂ ਚੁੱਕਣਗੇ।
ਆਪਣਾ ਨਾਮ ਦੱਸ ਕੇ ਅੱਜ ਧਰਨੇ ਤੇ ਬੈਠੇ ਜੇ, ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਰਿਹਾ?
ਸਰ, ਮੇਰਾ ਨਾਮ ਆਰਿਸ਼ਾ ਹੈ। ਇੱਕ ਰੋਡ ਐਕਸੀਡੈਂਟ ਦੇ ਦੌਰਾਨ ਮੇਰੇ ਹਸਬੈਂਡ ਦੀ ਡੈਥ ਹੋ ਗਈ ਹੈ, ਜਿਹਦਾ ਕਾਰਨ ਗਾਉ ਅੱਗੇ ਆਉਣ ਦਾ ਬਣਿਆ। ਅਸੀਂ ਕਾਫੀ ਵਾਰੀ ਉੱਚ ਅਧਿਕਾਰੀਆਂ ਨੂੰ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਬੇਨਤੀ ਪੱਤਰ ਦਿੱਤਾ ਹੈ ਕਿ ਮੇਰਾ ਇੱਕ ਦੋ ਬੱਚੇ ਨੇ ਛੋਟੇ ਛੋਟੇ, ਜਿਨ੍ਹਾਂ ਦਾ ਫਿਊਚਰ ਸਿਕਿਉਰ ਕਰਨ ਲਈ ਸਾਡੀ ਮਦਦ ਕੀਤੀ ਜਾਵੇ। ਬਟ ਕਦੀ ਅ, ਉਹ ਲੈਟਰ ਇੱਧਰ ਤੋਂ ਉੱਧਰ ਜਾ ਰਹੀ ਹੈ, ਫਿਰ ਵਾਪਸ ਜਾ ਰਹੀ ਹੈ। ਅਸੀਂ ਮਤਲਬ ਥੱਕ ਗਏ ਹਾਂ ਉਸ ਲੈਟਰ ਨੂੰ ਘੁਮਾ ਘੁਮਾ ਕੇ, ਪਰ ਸਰਕਾਰ ਸਾਡਾ ਕੋਈ ਸਹਿਯੋਗ ਨਹੀਂ ਕਰ ਪਾ ਰਹੀ। ਅਸੀਂ ਮਨੀਸ਼ ਅਗਰਵਾਲ ਜੀ ਨੂੰ ਵੀ ਬੇਨਤੀ ਕੀਤੀ ਸੀ, ਉਹਨਾਂ ਨੇ ਵੀ ਸਾਡੀ ਅ, ਸਾਨੂੰ ਆਸ਼ਵਾਸਨ ਦਿਵਾਇਆ ਸੀ ਕਿ ਅਸੀਂ ਤੁਹਾਡੀ ਸਹਾਇਤਾ ਕਰਾਂਗੇ, ਬਟ ਉਸ ਤੋਂ ਬਾਅਦ ਵੀ ਸਾਡੀ ਕੋਈ ਮਦਦ ਨਹੀਂ ਕੀਤੀ ਗਈ। ਹੁਣ ਡਾਕਟਰ ਰੋਹਨ ਜੀ ਨੇ ਸਾਨੂੰ ਆਸ਼ਵਾਸਨ ਦਿਵਾਇਆ ਹੈ ਕਿ ਅਸੀਂ ਤੁਹਾਡਾ ਬਣਦਾ ਹੱਕ ਤੁਹਾਨੂੰ ਦਿਵਾਵਾਂਗੇ।
ਕਿੰਨੀ ਕੁ ਉਮਰ ਸੀ ਤੁਹਾਡੇ ਹਸਬੰਡ?
ਉਨੰਚਾਸ ਸਰ।
ਇਹ ਬਾਈਕ ਤੇ ਆ ਰਹੇ ਸੀ?
ਹਾਂਜੀ ਸਰ।
ਕਿ ਕਿਹੜਾ ਦਿਨ ਟਾਈਮ ਸੀ ਉਹ?
ਸਰ, ਅ, ਰਾਤ ਦੇ ਅੱਠ ਸਾਢੇ ਅੱਠ ਵਜੇ ਸੀਗੇ, ਜੋ ਗੋਲ ਪਾਰਕ ਦੀ ਬੈਕ ਸਾਈਡ ਤੋਂ ਉੱਥੇ ਉਹ ਘਰ ਵਾਪਸ ਆ ਰਹੇ ਸੀ।
ਤੁਹਾਡੀ ਟੀਮ ਕੋਲ ਕਿੰਨੀ ਦੇਰ ਤੱਕ ਭੁੱਖ ਹੜਤਾਲ ਤੇ ਬੈਠਣਾ ਜੀ?
ਸਰ, ਜਿੰਨੀ ਦੇਰ ਤੱਕ ਸਾਡੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਅਸੀਂ ਨਹੀਂ ਉੱਠਾਂਗੇ।